ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਜਗਦੀਪ ਡੇਅਰੀ ਫਾਰਮ ਤੇ ਤੁਹਾਡਾ welcome ਕਰਦੇ ਹਾਂ। ਅੱਜ ਆਪਣੇ ਕੋਲ ਟੋਪ ਕਲਾਸ ਦੀਆਂ 2 ਝੋਟੀਆਂ ਫਾਰਮ ਤੇ ਪਹੁੰਚ ਚੁੱਕੀਆਂ ਤੇ ਕਰਦੇ ਹਾਂ ਵੀਰ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਜਗਦੀਪ ਡੇਅਰੀ ਫਾਰਮ ਵੇਖਣ ਵਾਲੇ ਸਾਰਿਆਂ ਨੂੰ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ।
ਹਾਂਜੀ।
ਰਾਤੀ ਚਾਰ ਝੋਟੀਆਂ ਉਤਰੀਆਂ ਫਾਰਮ ਤੇ।
ਹਾਂਜੀ।
ਇੱਕ ਤੇ ਝੋਟੀ ਉਹ ਖੜੀ ਹੈ ਦਾਨੀ, ਮਤਲਬ ਵੀ ਸੇਲ ਹੋ ਗਈ ਆ।
ਹਾਂਜੀ।
ਤੇ ਇੱਕ ਸਵੇਰੇ ਤੜਕੇ ਲੈ ਗਏ ਆ, ਉਹਦਾ ਚਾਹੁੰਦੀ ਵੀਡੀਓ ਪਾਉਣੀ ਵੀਰੇ।
ਹਾਂਜੀ।
ਤੇ ਗੁਰੂ ਰਾਮਦਾਸ ਦੀ ਮਿਹਰ ਨਾਲ ਤੇ ਹੁਣ ਆ ਝੋਟੀਆਂ ਮਤਲਬ ਅੱਜ ਸੂ ਪਊਗੀ, ਤਿਆਰ ਝੋਟੀ ਆ ਫੁੱਲ ਸਾਈਜ਼ ਵੀਰੇ।
ਹਾਂਜੀ।
ਪਹਿਲਣ ਕੱਟੀ ਨੇ ਖਰਕੀ ਨੇ ਵੀਰੇ 17-18 ਕਿਲੋ ਦੁੱਧ ਦਿੱਤਾ।
ਹਾਂਜੀ।
ਤੇ ਨਾਰਮਲੀ 20 ਤੋਂ ਪਲੱਸ ਚੱਲੇਗੀ। ਥਣ ਥੁਣ ਦੀ ਜੇ ਗੱਲ ਕਰਦੇ ਆ ਵਿੱਥੀ ਵੁੱਥੀ ਦੀ, ਤੇ ਬੌਲੀ ਟੌਪ ਦੀ ਝੋਟੀ ਆ ਵੀਰੇ। ਤੇ ਮਤਲਬ ਜਿੰਨੀ ਵੀ ਸਿਫਤ ਕਰਦੀ ਉਨੀ ਥੋੜੀ ਆ ਵੀਰੇ। ਤੇ ਸਿੰਗ ਵੀ ਰਿੰਗ ਵਾਲਾ ਲੱਗਾ।
ਹਾਂਜੀ।
ਤੇ ਜੇ ਸ਼ਾਹੀ ਦੀ ਗੱਲ ਕਰਦੇ ਆ ਵੀਰੇ, ਇੱਥੋਂ ਨਸਲ ਦਾ ਪਤਾ ਲੱਗ ਜਾਂਦਾ ਵੀ ਇਹ ਕਿੰਨੀ ਕੁ ਕੁਆਲਿਟੀ ਦੇ ਵਿੱਚ ਜਿਹੜੀ।
ਸਹੀ ਗੱਲ ਜੀ।
ਹਾਂਜੀ ਹਾਂਜੀ।
ਖੋਲੋ ਵੀਰ।
ਇੱਧਰ ਤੋਂ
ਘੁਮਾ ਲਓ, ਘੁਮਾ ਲਓ।
ਸੂਆ ਦੂਜਾ ਸੂਆ ਹੈ ਵੀਰੇ।
ਹਾਂਜੀ।
ਖੀਰੀ ਸੂਈ ਐ, ਐਰਕਾਂ ਦੰਦੋਂ ਚਾਰ ਦੰਦੇ ਆ, ਸੂਆ ਦੂਜਾ ਸੂਆ।
ਹਾਂਜੀ।
ਤੇ ਪਹਿਲੀ ਸੂਏ ਖੀਰੀ ਸੂਈ, ਖੀਰੀ ਨੇ ਵੀਰੇ 17 ਕਿਲੋ ਦੁੱਧ ਪਲੱਸ ਦੁੱਧ ਕੱਢਿਆ ਤਦੀਆਂ।
ਹਾਂਜੀ।
ਤੇ ਐਰਕਾ ਵੇਖੋ ਉਮੀਦ ਰੱਖਦੇ ਵੀ ਕਿੰਨਾ ਦੁੱਧ ਦੇ ਦੇ ਸਕਦੀ ਵੀਰੇ। ਤੇ ਹਾਲੇ ਮੂੰਹ ਚਾਰ ਦੰਦ ਹੋਈ ਹੈ ਵੀਰੇ ਝੋਟੀ ਦਦੀ।
ਚਾਰ ਦੰਦ।
ਹਾਂਜੀ ਹਾਂਜੀ। ਤੇ ਜੇ ਜ਼ਾਤ ਨਸਲ ਦੀ ਕੁਆਲਿਟੀ ਦੀ ਕਰਦੇ ਆ, ਫੁੱਲ ਸਾਈਜ਼, ਟੌਪ ਕਲਾਸ ਦਾ।
ਫੁੱਲ ਸਾਈਜ਼ ਆ।
ਤੇ ਗਾੜੀ ਦੂਜਾ ਸੂਆ ਝੋਟੀ।
ਇਹਦਾ ਰੇਟ?
ਰੇਟ ਇਹਨਾਂ ਦੇ ਵੱਡੇ ਵੀਰੇ ਫੋਨ ਤੇ ਦੱਸਾਂਗੇ, ਨਾਰਮਲ ਰੇਟ ਹੋਣਗੇ ਜਿਹੜੀ ਗੱਲ।
ਫੋਨ ਤੇ ਹੋਣਗੇ ਨਾ ਰੇਟ?
ਹਾਂਜੀ ਹਾਂਜੀ। ਇਹ ਝੋਟੀ ਵੱਡੇ ਵੀਰੇ ਬਾਹਲੀ ਅਸਲ ਆਦਤ ਦੀਆਂ ਦਾਦੀਆਂ, ਇਹ ਵੀ 18-19 ਕਿਲੋ ਵਾਲੀ ਝੋਟੀ ਆ ਵੀਰੇ।
ਹਾਂਜੀ।
ਜੇ ਲੇਵੇ ਲੂਵੇ ਦੀ ਗੱਲ ਕਰਦੇ ਆ, ਚੱਡੇ ਦੇ ਪੈਰ ਆ ਕਿ ਤਾਂ ਚੜਨ ਵਾਲਾ, ਹਾਲੀ ਇਹ ਵੀ 2-4 ਦਿਨ ਸੂਣ ਦੇ ਵਿੱਚ ਟਾਈਮ ਬਾਕੀ ਦਾ ਦੀਆਂ।
ਹਾਂਜੀ। ਹਾਂਜੀ।
ਤੇ ਇਹ ਵੀ ਹੈ ਮਤਲਬ ਬਾਹਲੀ ਕੁਆਲਿਟੀ ਵਾਲੀ ਆ ਵੀਰੇ। ਤੇ ਜਿੰਨੀ ਵੀ ਹੈਗੀ ਆ ਮਤਲਬ ਵੀ ਵੱਡੀ ਫੁੱਲ ਸਾਈਜ਼ ਆ। ਤੇ ਖਾਸ ਤੇ ਇਹ ਵੀ ਸਿੰਗਲ ਹੱਡੀ ਤੇ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ। ਹਾਂਜੀ, ਸਿੰਗਲ ਹੱਡੀ ਦੀ ਮੈਂ ਆ ਗਈ।
ਹਾਂਜੀ ਹਾਂਜੀ।
ਖੋਲੋ ਵੀਰ।
ਇੱਧਰ ਤੋਰ ਦੇ।
ਘੁਮਾ ਲਓ। ਹਾਂਜੀ।
ਬਾਕੀ ਨਾ ਵੀ ਗੁਰੂ ਰਾਮਦਾਸ ਜੀ ਮੇਰੇ ਲੇਵੇ ਦੀ ਨਹੀਂ ਮੈਂ ਮਾੜੀ ਮਾੜੀ ਲਈਦੀ ਵੀਰੇ, ਜਿੰਨੀ ਵੀ ਲਈਦੀ ਟੌਪ ਕਲਾਸ ਹੀ ਲਈਦੀ ਵੀਰੇ।
ਹਾਂਜੀ।
ਤੇ ਜਾਇਜ਼ ਰੇਟ ਹੋਣਗੇ ਇਹਨਾਂ ਦੇ। ਫੋਨ ਦੇ ਉੱਤੇ 9876615127 ਤੇ ਸਾਡੇ ਨਾਲ ਕਨੈਕਟ ਕਰ ਸਕਦੇ ਵੀਰੇ।
ਹਾਂਜੀ।
ਤੇ ਬਾਕੀ ਗੁਰੂ ਰਾਮਦਾਸ ਜੀ ਮੈਨੂੰ ਆਹ ਦੋ ਤਿੰਨ ਦਿਨਾਂ ਤੱਕ ਫਿਰ 8-9 ਝੋਟੀਆਂ ਆਪਣੇ ਫਾਰਮ ਤੇ ਆਉਣਗੀਆਂ ਵੀਰੇ।
ਹਾਂਜੀ।
ਤੇ ਬਾਕੀ ਜ਼ਿਲ੍ਹਾ ਗੁਰਦਾਸਪੁਰ ਦੇ ਨੇੜੇ ਫਤਿਹਗੜ੍ਹ ਚੂੜੀਆਂ, 9876615127 ਤੇ ਫੋਨ ਤੇ ਨਾਲ ਕਨੈਕਟ ਕਰ ਸਕਦੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।